ਸਟਾਰਟ। ਇੱਕ ਪਾਸੇ ਲੋਕ ਸਭਾ ਦੀਆਂ ਚੋਣਾਂ ਸਿਰ ਉੱਤੇ ਖੜ੍ਹੀਆਂ ਹਨ, ਦੂਸਰੇ ਪਾਸੇ ਆਮ ਆਦਮੀ ਪਾਰਟੀ ਵੱਡੀ ਨਮੋਸ਼ੀ ਦੇ ਦੌਰ ਵਿੱਚੋਂ ਗੁਜ਼ਰ ਰਹੀ ਹੈ ਡੰਡੀ। ਇਹਨਾਂ ਚੋਣਾਂ ਵਿੱਚ ਵੀ ਅਤੇ ਇਸ ਤੋਂ ਪਹਿਲਾਂ ਹੋਈਆਂ ਅਨੇਕਾਂ ਚੋਣਾਂ ਵਿੱਚ ਇਸ ਨੇ ਭਾਰਤ ਨੂੰ ਫਤਿਹ ਕਰਨ ਲਈ ਆਪਣੀਆਂ ਆਸਾਂ ਦੇ ਖੰਭ ਫੈਲਾਏ ਸਨ, ਪਰ ਅੱਜ ਉਹ ਖੰਭ ਝੜਦੇ ਹੋਏ ਜਾਪਦੇ ਹਨ ਡੰਡੀ। ਰਾਜਨੀਤੀ ਵਿੱਚ ਇਮਾਨਦਾਰੀ ਅਤੇ ਸਦਾਚਾਰਕ ਕਦਰਾਂ-ਕੀਮਤਾਂ ਦੀ ਸਥਾਪਤੀ ਦੇ ਦਾਅਵੇ ਨਾਲ ਇਸ ਨੇ ਦੂਸਰੀਆਂ ਸਾਰੀਆਂ ਪਾਰਟੀਆਂ ਅਤੇ ਉਹਨਾਂ ਦੇ ਵੱਡੇ ਆਗੂਆਂ ਵਿਰੁੱਧ ਲਗਾਤਾਰ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਲਾਏ ਸਨ, ਜਿਨ੍ਹਾਂ ਕਰਕੇ ਬਾਅਦ ਵਿੱਚ ਪਾਰਟੀ ਸੁਪਰੀਮੋ ਕੇਜਰੀਵਾਲ ਨੂੰ ਜਨਤਕ ਤੌਰ ਉੱਤੇ ਮੁਆਫ਼ੀ ਵੀ ਮੰਗਣੀ ਪਈ ਸੀ ਡੰਡੀ। ਦੂਸਰੇ ਆਗੂ ਸੰਜੇ ਸਿੰਘ ਨੇ ਵੀ ਅਜਿਹਾ ਕੀਤਾ ਸੀ, ਪਰ ਉਹਨਾਂ ਨੇ ਮੁਆਫ਼ੀਆਂ ਨਹੀਂ ਮੰਗੀਆਂ ਸਨ ਡੰਡੀ। ਇਸੇ ਕਾਰਨ ਉਸ ਨੂੰ ਆਪਣੀਆਂ ਬੇਹੱਦ ਇਤਰਾਜ਼ਯੋਗ ਟਿੱਪਣੀਆਂ ਲਈ ਕਚਹਿਰੀਆਂ ਦੇ ਚੱਕਰ ਲਗਾਉਣੇ ਪੈ ਰਹੇ ਹਨ ਡੰਡੀ। ਇਹ ਸਿਲਸਿਲਾ ਅਜੇ ਵੀ ਜਾਰੀ ਹੈ, ਕਿਉਂਕਿ ਉਸ ਕੋਲ ਆਪਣੇ ਵੱਲੋਂ ਲਾਏ ਗਏ ਗੰਭੀਰ ਦੋਸ਼ਾਂ ਸੰਬੰਧੀ ਕੋਈ ਠੋਸ ਆਧਾਰ ਨਹੀਂ ਹੈ ਡੰਡੀ। ਆਮ ਲੋਕਾਂ ਨੂੰ ਦਹਾਕਾ ਭਰ ਪਹਿਲਾਂ ਬਣੀ ਇਸ ਨਵੀਂ ਪਾਰਟੀ ਤੋਂ ਬੇਹੱਦ ਉਮੀਦਾਂ ਸਨ। ਇਸ ਲਈ ਉਹਨਾਂ ਨੇ ਕਈ ਵਾਰ ਇਸ ਨੂੰ ਦਿੱਲੀ ਦੀਆਂ ਚੋਣਾਂ ਜਿਤਾਉਣ ਤੋਂ ਬਾਅਦ ਪੰਜਾਬ ਵਿੱਚ ਵੀ ਵੱਡਾ ਹੁੰਗਾਰਾ ਦੇ ਕੇ ਸੱਤਾ ਦੀ ਕੁਰਸੀ ਉੱਤੇ ਬਿਠਾਇਆ ਸੀ, ਪਰ ਥੋੜ੍ਹੇ ਸਮੇਂ ਵਿੱਚ ਹੀ ਆਪ ਦੇ ਆਗੂਆਂ ਦੇ ਨਾਅਰੇ ਫੋਕੇ ਸਟਾਰਟ ਸਾਬਤ ਹੋਣ ਲੱਗੇ ਡੰਡੀ। ਭੁਕਾਨਿਆਂ ਵਾਂਗ ਜੋ ਵਾਅਦੇ ਇਹਨਾਂ ਫੁਲਾਏ ਸਨ, ਉਹਨਾਂ ਦੀ ਫੂਕ ਨਿਕਲਣ ਲੱਗੀ ਡੰਡੀ। ਪੰਜਾਬ ਵਿੱਚ ਇਸ ਪਾਰਟੀ ਦੇ 2 ਸਾਲਾਂ ਦੇ ਪ੍ਰਸ਼ਾਸਨ ਨੇ ਨਾ ਸਿਰਫ਼ ਨਿਰਾਸ਼ਾ ਹੀ ਪੈਦਾ ਕੀਤੀ ਹੈ, ਸਗੋਂ ਲੋਕ ਮਨਾਂ ਵਿੱਚ ਉਸ ਪ੍ਰਤੀ ਗੁੱਸਾ ਵੀ ਭਰਿਆ ਦਿਖਾਈ ਦੇਣ ਲੱਗਾ ਹੈ ਡੰਡੀ। ਸੂਬੇ ਵਿੱਚ ਸੁਧਾਰ ਤਾਂ ਕੀ ਹੋਣੇ ਸਨ, ਸਗੋਂ ਸ਼ੀਰਾਜ਼ਾ ਹੀ ਬਿਖਰ ਗਿਆ ਲੱਗਦਾ ਹੈ। ਡੰਡੀ। ਪ੍ਰਾਪਤੀਆਂ ਅਤੇ ਵਿਕਾਸ ਸੰਬੰਧੀ ਦਿੱਤੇ ਬਿਆਨ ਫੋਕੇ ਸਾਬਤ ਹੋ ਰਹੇ ਹਨ। ਡੰਡੀ। ਦਿੱਲੀ ਵਿੱਚ ਅੱਜ ਇਸ ਇਮਾਨਦਾਰ ਪਾਰਟੀ ਦੇ ਮੁੱਖ ਮੰਤਰੀ ਕੇਜਰੀਵਾਲ ਸਮੇਤ ਕਈ ਵਜ਼ੀਰ ਜੇਲ੍ਹਾਂ ਵਿੱਚ ਬੰਦ ਹਨ। ਡੰਡੀ। ਚਾਹੇ ਇੰਡੀਆ ਗੱਠਜੋੜ ਬਣਨ ਨਾਲ ਕਾਂਗਰਸ ਨੂੰ ਦਿੱਲੀ ਅਤੇ ਕੁਝ ਹੋਰ ਥਾਵਾਂ ਉੱਤੇ ਇਸ ਨਾਲ ਸਮਝੌਤਾ ਕਰਨਾ ਪਿਆ ਸੀ, ਪਰ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਨੇ ਸਿੱਧੇ ਰੂਪ ਵਿੱਚ ਅਜਿਹੇ ਸਮਝੌਤੇ ਤੋਂ ਇਨਕਾਰ ਕਰ ਦਿੱਤਾ ਸੀ। ਡੰਡੀ। ਅਜਿਹਾ ਸਖ਼ਤ ਰੁਖ਼ ਅਖ਼ਤਿਆਰ ਕਰਨ ਕਰਕੇ ਹੀ ਅੱਜ ਪੰਜਾਬ ਵਿੱਚ ਇਹ ਦੋਵੇਂ ਪਾਰਟੀਆਂ ਵੱਖੋ-ਵੱਖਰੇ ਰੂਪ ਵਿੱਚ ਚੋਣਾਂ ਲੜ ਰਹੀਆਂ ਹਨ। ਡੰਡੀ। ਦਿੱਲੀ ਵਿੱਚ ਇਹਨਾਂ ਦੋਵਾਂ ਪਾਰਟੀਆਂ ਵਿਚਕਾਰ ਚੋਣ ਸਮਝੌਤਾ ਜ਼ਰੂਰ ਹੋਇਆ ਸੀ, ਪਰ ਕਾਂਗਰਸ ਪਾਰਟੀ ਦੇ ਸਥਾਨਕ ਆਗੂ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਨ ਲਈ ਸਹਿਮਤ ਨਹੀਂ ਸਨ। ਡੰਡੀ। ਅਖੀਰ ਉਹਨਾਂ ਦੇ ਗੁੱਸੇ ਦਾ ਉਬਾਲ ਵੀ ਸਿਰ ਤੱਕ ਪਹੁੰਚ ਗਿਆ ਹੈ। ਡੰਡੀ। ਲੰਮੇ ਸਮੇਂ ਤੋਂ ਪਾਰਟੀ ਨਾਲ ਜੁੜੇ ਰਹੇ ਅਤੇ ਦਿੱਲੀ ਕਾਂਗਰਸ ਦੇ ਪ੍ਰਧਾਨ ਅਰਵਿੰਦ ਸਿੰਘ ਲਵਲੀ ਨੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਇੱਕ ਪ੍ਰੈਸ ਕਾਨਫਰੰਸ।